ਰਹੇ ਨੇ ਤੇ ਸਤਿਗੁਰੂ ਜੀ ਸਦਾ ਸਹਾਇਤਾ ਕਰਦੇ ਰਹੇ ਨੇ, ਸਦਾ ਮਹਾਰਾਜ ਜੀ ਨੇ ਉਹਨਾਂ ਦੀ ਬਾਂਹ ਫੜੀ ਹੈ। ਮੈਂ ਆਪ ਜੀ ਨੂੰ ਇੱਕ ਛੋਟੀ ਜਿਹੀ ਘਟਨਾ ਦੱਸਣਾ ਵੀ ਜਿਹੜੇ ਗੁਰੂ ਜੀ ਨੂੰ ਅੰਗ ਸੰਗ ਹਾਜ਼ਰ ਨਾਜ਼ਰ ਜਾਣਦੇ ਨੇ ਮਹਾਰਾਜ, ਉਹ ਕਿਵੇਂ ਉਹਨਾਂ ਦੀ ਸਹਾਇਤਾ ਕਰਦੇ ਨੇ, ਕਿਵੇਂ ਮਹਾਰਾਜ ਉਹਨਾਂ ਦੇ ਹਰ ਕਾਰਜ ਰਾਸ ਕਰਦੇ ਨੇ। ਮੈਂ ਬਹੁਤ ਹੀ ਪੁਰਾਣੀ ਉਦਾਹਰਨ ਨਹੀਂ ਦਿਆਂਗਾ। ਆਪ ਜੀ ਨੂੰ ਪਤਾ ਹੈ ਜਿਸ ਵੇਲੇ ਸਾਡੇ ਦੇਸ਼ ਦੇ ਵਿੱਚ ਅੰਗਰੇਜ਼ਾਂ ਦਾ ਰਾਜ ਆਇਆ, ਅੰਗਰੇਜ਼ਾਂ ਨੇ ਸਾਰੇ ਹਿੰਦੁਸਤਾਨ ਨੂੰ ਆਪਣਾ ਗੁਲਾਮ ਬਣਾ ਲਿਆ ਤੇ ਖਾਸ ਕਰਕੇ ਉਹਨਾਂ ਨੇ ਸਿੱਖਾਂ ਦੀ ਇੱਕ ਆਰਮੀ ਤਿਆਰ ਕੀਤੀ ਸੀ, ਵਿਸ਼ੇਸ਼ ਕਰਕੇ ਵੀ ਸਿੱਖ ਜਿਹੜੇ ਨੇ ਉਹਨਾਂ ਨੂੰ ਪਤਾ ਸੀ, ਉਹਨਾਂ ਨੇ ਸਾਰੀ ਸਟੱਡੀ ਕੀਤੀ ਸੀ ਵੀ ਕਿਹੜੀ ਕੌਮ, ਕਿਹੜਾ ਤਬਕਾ ਕਿਸ ਤਰ੍ਹਾਂ ਦਾ ਹੈ, ਕਿਹੜੇ ਜੰਗ ਦੇ ਮੈਦਾਨ 'ਚ ਭੱਜ ਜਾਣ ਵਾਲੇ ਨੇ ਤੇ ਕਿਹੜੇ ਜੰਗ ਦੇ ਮੈਦਾਨ 'ਚ ਜੂਝਣ ਵਾਲੇ ਨੇ। ਸਿੱਖਾਂ ਦੀ ਆਰਮੀ ਤਿਆਰ ਕੀਤੀ, ਸਿੱਖਾਂ ਨੂੰ ਸਾਰੇ ਉਹਨਾਂ ਨੇ ਡਿਊਟੀਆਂ ਦਿੱਤੀਆਂ। ਤੇ ਇਹ ਮੈਂ ਜਿਹੜਾ ਜ਼ਿਕਰ ਕਰ ਰਿਹਾ, ਇਹ ਜਦੋਂ ਵਰਲਡ ਵਾਰ ਜੰਗ ਲੱਗੀ ਹੈ ਜਰਮਨੀ ਦੇ ਨਾਲ ਅੰਗਰੇਜ਼ਾਂ ਦੀ, ਤੇ ਉਸ ਵੇਲੇ ਦੀ ਇਹ ਗੱਲ ਹੈ, ਕਿਉਂਕਿ ਹਰ ਇੱਕ ਤਬਕੇ ਦੀਆਂ ਰੈਜੀਮੈਂਟਾਂ ਵੱਖਰੀਆਂ ਵੱਖਰੀਆਂ, ਉਹਨਾਂ ਦੀਆਂ ਟੁਕੜੀਆਂ ਜੰਗ ਵਾਸਤੇ ਭੇਜੀਆਂ ਜਾਂਦੀਆਂ ਨੇ। ਤੇ ਜਰਮਨੀ ਪਹਿਲੀ ਜੰਗ ਹਾਰ ਚੁੱਕੀ ਸੀ, ਦੂਸਰੀ ਜੰਗ ਦੇ ਵਿੱਚ ਉਹਨਾਂ ਨੇ ਬੜੇ ਤਗੜੇ ਆਪਣੇ ਤਿਆਰੀਆਂ ਕਰਕੇ ਇਹ ਜੰਗ ਦੇ ਵਿੱਚ ਆਏ ਸਨ। ਪਹਾੜੀ ਇਲਾਕੇ ਦੇ ਵਿੱਚੋਂ ਸਾਧ ਸੰਗਤ ਜੀ ਉਹ ਹਮਲੇ ਹੋ ਰਹੇ ਸਨ। ਜਰਮਨੀ ਦੀਆਂ ਫੌਜਾਂ ਨੇ ਆਪਣੀ ਮੋਰਚਾਬੰਦੀ ਬੜੀ ਪੱਕੀ ਕੀਤੀ ਸੀ, ਆਪਣੀਆਂ ਤੋਪਾਂ ਜਿਹੜੇ ਉਹ ਗੋਲੇ ਦਾਗ ਰਹੇ ਸਨ, ਉਹਨਾਂ ਨੇ ਇਸ ਤਰੀਕੇ ਦੀ ਉਹਨਾਂ ਦੀ ਜਿਹੜੀ ਘੇਰਾਬੰਦੀ ਕਰਕੇ ਉਸ ਦਾ ਟਿਕਾਣਾ ਬਣਾਇਆ ਸੀ ਵੀ ਪਤਾ ਨਹੀਂ ਸੀ ਲੱਗ ਰਿਹਾ ਗੋਲਾ ਆਉਂਦਾ ਕਿੱਥੋਂ ਹੈ, ਤੇ ਜਿਹੜੀ ਥੱਲੇ ਫੌਜ ਸੀ ਅੰਗਰੇਜ਼ਾਂ ਦੀ ਉਹ ਮਰਦੀ ਜਾ ਰਹੀ ਸੀ। ਤੇ ਉੱਥੇ ਉਹ ਸਰ ਕਰਨਾ ਬੜਾ ਜ਼ਰੂਰੀ ਸੀ, ਅੱਗੇ ਜਾਇਆ ਨਹੀਂ ਸੀ ਜਾ ਰਿਹਾ। ਜਿਹੜੀ ਵੀ ਕੋਈ ਫੌਜ ਜਾਂਦੀ ਸੀ ਉਹ ਘੇਰਾਬੰਦੀ ਐਸੀ ਸੀ ਵੀ ਉਹ ਝਟਪਟ ਹੀ ਖਾਤਮਾ ਹੋ ਜਾਂਦਾ ਸੀ, ਝਟਪਟ ਹੀ ਮਾਰੀ ਜਾਂਦੀ ਸੀ। ਇੱਧਰਲੇ ਪਾਸੇ ਵੀ ਅਸਲਾ ਬਰੂਦ ਬਹੁਤ ਸੀ, ਗੋਲੇ ਤੋਪਾਂ ਸਭ ਸਨ, ਪਰ ਪਤਾ ਲੱਗੇ ਨਿਸ਼ਾਨਾ ਕਿੱਥੇ ਲਾਣਾ ਹੈ ਤੇ ਤਾਂ ਤਾਂ ਲੱਗੇ। ਅੰਗਰੇਜ਼ ਸਾਰੇ ਚਿੰਤਾਤੁਰ ਹੋ ਗਏ ਵੀ ਹੁਣ ਕੀ ਕੀਤਾ ਜਾਏ, ਕੀ ਕਰੀਏ, ਵੀ ਕਿਸ ਤਰੀਕੇ ਦੇ ਨਾਲ ਹੁਣ ਇਹ ਮੋਰਚਾ ਸਰ ਹੋਵੇ। ਫਿਰ ਕਿਸੇ ਨੇ ਕਿਹਾ ਵੀ ਸਿੱਖਾਂ ਨੂੰ ਭੇਜੋ, ਸਿੱਖਾਂ ਨੂੰ ਅੱਗੇ ਕਰੋ, ਇਹ ਮੋਰਚਾ ਫਤਿਹ ਕਰ ਸਕਦੇ ਨੇ, ਇਹਨਾਂ ਨੂੰ ਪੁੱਛੋ ਜਾ ਕੇ। ਕਹਿੰਦੇ ਕਿਵੇਂ ਫਤਿਹ ਕਰ ਸਕਦੇ ਨੇ, ਕਿੰਨੀਆਂ ਹੀ ਟੁਕੜੀਆਂ ਸਾਡੀਆਂ ਅਸੀਂ ਭੇਜੀਆਂ ਨੇ, ਉਹ ਸਾਰੀਆਂ ਇੱਕ ਮਿੰਟ ਤੋਂ ਪਹਿਲਾਂ ਖਤਮ ਹੋ ਰਹੀਆਂ ਨੇ, ਸਿੱਖ ਕੀ ਕਰ ਲੈਣਗੇ। ਪਰ ਜਿਹੜੇ ਨਿਯਮ ਸਨ, ਰੂਲ ਸਨ, ਉਹਨਾਂ ਮੁਤਾਬਕ ਜਿੰਨੇ ਕੁ ਉਹਨਾਂ ਨੇ ਆਪਣੇ ਭੇਜੀਆਂ ਭੇਜ ਕੇ ਉਦੋਂ ਬਾਅਦ ਉਹਨਾਂ ਨੇ ਫਿਰ ਸਿੱਖਾਂ ਦੇ ਕਹਿੰਦੇ ਵੀ ਜਾਓ ਹੁਣ ਤੁਸੀਂ। ਸਾਰੇ ਕਹਿੰਦੇ ਵੀ ਹੁਣ ਇਹ ਇੱਕ ਹਿਸਾਬ ਦਾ ਇੱਕ ਆਤਮ ਹੱਤਿਆ ਵਾਲਾ ਕੰਮ ਸੀ ਵੀ ਹੁਣ ਇਹ ਅੱਗੇ ਜਾਣਾ ਤੇ ਮੌਤ ਹੀ ਹੈ, ਬਸ ਮੌਤ ਵੱਲ ਵਧਣਾ। ਤੇ ਜਦੋਂ ਸਾਧ ਸੰਗਤ ਜੀ ਉਹ ਇਹ ਸਾਰਾ ਨਾ ਲੇਖ ਇੱਕ ਲੇਖਕ ਨੇ ਕਿਤਾਬ ਦੇ ਵਿੱਚ ਲਿਖਿਆ, ਉੱਥੋਂ ਪੜ੍ਹਿਆ ਹੈ ਮੈਂ, ਫਿਰ ਉਹ ਆਪ ਜੀ ਨੂੰ ਇਤਿਹਾਸ ਮੈਂ ਦੱਸ ਰਿਹਾ। ਉਹ ਕਹਿੰਦੇ ਵੀ ਜਦੋਂ ਫਿਰ ਸਿੱਖਾਂ ਦੇ ਜਦੋਂ ਹੁਕਮ ਆ ਗਿਆ, ਦੱਸਿਆ ਗਿਆ ਵੀ ਹੁਣ ਤੁਸੀਂ ਜਾਣਾ ਹੈ ਹਮਲਾ ਕਰਨ ਵਾਸਤੇ, ਤੁਹਾਡਾ ਸਮਾਂ ਹੈ। ਤੇ ਕਹਿੰਦੇ ਜੀ ਸਾਧ ਸੰਗਤ ਜੀ ਉੱਥੇ ਸਿੱਖਾਂ ਨੇ ਜਦੋਂ ਆਪਸ ਦੇ ਵਿੱਚ ਕੀ ਮਾਹੌਲ ਬਣਿਆ ਉੱਥੇ ਵਿਚਾਰ ਕੀਤੀ, ਜਿਹੜਾ ਮੇਨ ਕਮਾਂਡਰ ਹੈ ਉਹਨੇ ਪਹਿਲਾਂ ਤੇ ਕੁਝ ਬੋਲ ਬੋਲੇ ਨੇ, ਚੜ੍ਹਦੀ ਕਲਾ ਵਾਸਤੇ ਉਹਨਾਂ ਨੂੰ ਤਿਆਰ ਕੀਤਾ। ਉਸ ਤੋਂ ਬਾਅਦ ਜਿਹੜੇ ਸਵਾਲ ਜਵਾਬ ਸ਼ੁਰੂ ਹੋਏ ਨੇ, ਕਹਿੰਦੇ ਜੀ ਆਪਾਂ ਕਿਵੇਂ ਮੋਰਚਾ ਫਤਿਹ ਕਰ ਸਕਦੇ ਹਾਂ, ਫਤਿਹ ਤਾਂ ਹੋ ਨਹੀਂ ਸਕਦਾ, ਸ਼ਹਾਦਤਾਂ ਹੀ ਨੇ। ਤਾਂ ਜਿਹੜਾ ਕਮਾਂਡਰ ਹੈ ਨਾ, ਜਿਹੜਾ ਲੀਡ ਕਰਨ ਵਾਲਾ, ਉਹ ਚਾਹੇ ਤੇ ਜਿੱਤ ਪ੍ਰਾਪਤ ਕਰਵਾ ਸਕਦਾ ਹੈ, ਚਾਹੇ ਦਾ ਭਾਵ ਇਹ ਹੈ ਕਿ ਜੇ ਉਹਦੇ ਅੰਦਰ ਵੈਲ ਪਾਵਰ ਪੂਰੀ ਹੈ ਨਾ, ਤੇ ਉਹ ਆਪਣੇ ਫੌਜੀਆਂ ਦੇ ਅੰਦਰ, ਆਪਣੇ ਸਾਥੀਆਂ ਅੰਦਰ ਭਰੇਗਾ ਤੇ ਵੱਡੇ ਤੋਂ ਵੱਡਾ ਮੋਰਚਾ ਫਤਿਹ ਹੋ ਜਾਂਦਾ ਹੈ। ਉਹ ਜਿਹੜੇ ਸਾਰੇ ਸਿੱਖ ਸਨ ਨਾ, ਉਹ ਗੁਰੂ ਦੇ ਪਿਆਰੇ ਅੰਮ੍ਰਿਤਧਾਰੀ ਸਿੱਖ ਸਨ ਤੇ ਜਿਹੜਾ ਉਹਨਾਂ ਦਾ ਕਮਾਂਡਰ ਸੀ, ਲੀਡ ਕਰ ਰਿਹਾ ਸੀ, ਉਹ ਗੁਰੂ ਦੇ ਨਾਲ ਜੁੜਿਆ ਹੋਇਆ ਸੀ ਪੂਰਾ, ਬਾਣੀ ਤੇ ਬਾਣੇ ਦਾ ਧਣੀ ਸੀ। ਉਸਨੇ ਕੀ ਕੀਤਾ? ਕਹਿੰਦੇ ਮੈਨੂੰ ਮੇਰੇ ਗੁਰੂ ਤੇ ਭਰੋਸਾ ਹੈ, ਮਹਾਰਾਜ ਸਾਡੀ ਪਿੱਠ ਨਹੀਂ ਲੱਗਣ ਦੇਣਗੇ, ਤੁਸੀਂ ਪਰਵਾਹ ਨਾ ਕਰੋ, ਫਿਕਰ ਨਾ ਕਰੋ, ਗੁਰੂ ਸਾਡੇ ਹਾਜ਼ਰ ਨਾਜ਼ਰ ਹੈ। ਅੰਗਰੇਜ਼ਾਂ ਨੂੰ ਉਹਨਾਂ ਨੇ ਕੁਝ ਬੇਨਤੀਆਂ ਕੀਤੀਆਂ ਵੀ ਜੇ ਤੁਸੀਂ ਮੋਰਚਾ ਫਤਿਹ ਕਰਾਉਣਾ ਚਾਹੁੰਦੇ ਹੋ ਨਾ, ਤੇ ਸਾਡੀਆਂ ਕੁਝ ਕੁ ਬੇਨਤੀਆਂ ਤੁਹਾਨੂੰ ਮੰਨਣੀਆਂ ਪੈਣਗੀਆਂ, ਸਾਨੂੰ ਕੁਝ ਸਮਾਨ ਚਾਹੀਦਾ ਹੈ। ਕਹਿੰਦੇ ਜੀ ਠੀਕ ਹੈ, ਸਮਾਨ ਲਿਆ ਦਿਆਂਗੇ, ਤੁਸੀਂ ਮੋਰਚਾ ਫਤਿਹ ਕਰੋ, ਜੋ ਕਹਿੰਦੇ ਹੋ ਤੁਹਾਨੂੰ ਲਿਆ ਕੇ ਦੇ ਦਿਆਂਗੇ, ਦੱਸੋ ਕਿਹੜਾ ਹਥਿਆਰ ਚਾਹੀਦਾ ਹੈ, ਕਿਹੜਾ ਗੋਲਾ ਬਰੂਦ, ਜੋ ਵੀ ਕਹਿੰਦੇ ਤੋਪ ਚਾਹੀਦੀ ਅਸੀਂ ਮੰਗਵਾ ਲੈਂਦੇ ਹਾਂ, ਆ ਜਾਏਗੀ। ਅੰਗਰੇਜ਼ਾਂ ਸੋਚਿਆ ਇਹ, ਕਹਿੰਦੇ ਜੀ ਸਾਨੂੰ ਗੋਲਾ ਬਰੂਦ ਅਸਲਾ ਨਹੀਂ ਚਾਹੀਦਾ। ਕਹਿੰਦੇ ਫਿਰ ਕੀ ਚਾਹੀਦਾ? ਕਹਿੰਦੇ ਸਾਨੂੰ ਚਾਹੀਦਾ 2 ਕਿਲੋ ਦੇਸੀ ਘਿਓ। ਅੰਗਰੇਜ਼ ਹੈਰਾਨ ਵੀ 2 ਕਿਲੋ ਦੇਸੀ ਘਿਓ, ਜੰਗ ਦੇ ਮੈਦਾਨ ਦੇ ਵਿੱਚ ਜੂਝ ਰਹੇ ਹਾਂ ਤੇ 2 ਕਿਲੋ ਦੇਸੀ ਘਿਓ ਨਾਲ ਤੁਸੀਂ ਕੀ ਕਰ ਲਓਗੇ? ਸਿੱਖਾਂ ਬੇਨਤੀ ਕੀਤੀ ਜੀ ਜੇ ਪ੍ਰਵਾਨ ਕਰਨੀ ਆ ਤੇ ਅਸੀਂ ਅੱਗੇ ਬਚਨ ਕਰਦੇ ਹਾਂ, 2 ਕਿਲੋ ਦੇਸੀ ਘਿਓ, 2 ਕਿਲੋ ਖੰਡ, 2 ਕਿਲੋ ਆਟਾ ਤੇ ਪਵਿੱਤਰ ਸੁੱਚਾ ਜਲ ਸਾਨੂੰ ਚਾਹੀਦਾ ਹੈ, ਜੇ ਦੇ ਸਕਦੇ ਹੋ ਤੇ ਦੱਸੋ। ਉਹਨਾਂ ਨੇ ਝਟਪਟ ਜੀ ਕਰਕੇ ਅਰੇਂਜਮੈਂਟ ਮੰਗਵਾ ਲਿਆ। ਸਿੱਖਾਂ ਨੇ ਦੇਗ ਤਿਆਰ ਕਰਨੀ ਸ਼ੁਰੂ ਕਰਤੀ। ਕੜਾਹ ਪ੍ਰਸ਼ਾਦ ਦੀ ਦੇਗ ਪੂਰੀ ਮਰਿਆਦਾ ਦੇ ਨਾਲ ਗੁਰਬਾਣੀ ਦਾ ਪਾਠ ਕਰਕੇ 5 ਸਿੰਘਾਂ ਦੇ ਪਹਿਰੇ ਵਿੱਚ ਤਿਆਰ ਹੋਈ ਹੈ। 5 ਸਿੰਘਾਂ ਦੇ ਪਹਿਰੇ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਹੋਈ, ਆਨੰਦ ਸਾਹਿਬ ਜੀ ਦਾ ਪਾਠ ਹੋਇਆ। ਪਾਠ ਹੋ ਕੇ ਦੇਗ ਤਿਆਰ ਹੋਈ। ਦੇਗ ਤਿਆਰ ਹੋਣ ਤੋਂ ਬਾਅਦ ਅਰਦਾਸਾ ਸੋਧਿਆ ਕਮਾਂਡਰ ਨੇ ਆਪ, ਸਤਿਗੁਰੂ ਮਹਾਰਾਜ ਤੁਹਾਨੂੰ ਹਾਜ਼ਰ ਨਾਜ਼ਰ ਜਾਣ ਕੇ ਅਰਦਾਸ ਬੇਨਤੀ ਕਰਨ ਜਾ ਰਹੇ ਹਾਂ, ਤੁਹਾਡੇ ਸਿੱਖ ਸਤਿਗੁਰੂ ਜੀ ਤੁਹਾਡਾ ਆਸ਼ੀਰਵਾਦ ਮੰਗਦੇ ਨੇ, ਜਿਹੜੇ ਪਾਸੇ ਅਸੀਂ ਜਾ ਰਹੇ ਹਾਂ ਕੋਈ ਫੌਜਾਂ ਮੋਰਚਾ ਫਤਿਹ ਨਹੀਂ ਕਰ ਪਾਈਆਂ, ਸਾਡੇ ਤੇ ਕਿਰਪਾ ਕਰੋ, ਬਲ ਕਰੋ, ਅਸੀਂ ਫਤਿਹ ਪ੍ਰਾਪਤ ਕਰਕੇ ਆਈਏ, ਮੋਰਚੇ ਤੇ ਸਾਡੀ ਫਤਿਹ ਹਾਸਲ ਹੋਏ, ਜਿੱਤ ਪ੍ਰਾਪਤ ਹੋਏ ਸਤਿਗੁਰੂ ਜੀ। ਇਸ ਤਰ੍ਹਾਂ ਬੜੇ ਯੋਗ ਲਫ਼ਜ਼ਾਂ ਦੇ ਵਿੱਚ ਉਹਨਾਂ ਨੇ ਅਰਦਾਸਾ ਸੋਧਿਆ, ਦੇਗ ਵਰਤਾਈ, ਦੇਗ ਛਕ ਕੇ ਐਸਾ ਬਲ ਆਇਆ, ਐਸੀ ਗੁਰੂ ਮਹਾਰਾਜ ਜੀ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ ਜੈਕਾਰਿਆਂ ਦੀ ਗੂੰਜ ਦੇ ਨਾਲ। ਸਾਧ ਸੰਗਤ ਜੀ, ਉਹ ਜਦੋਂ ਥੋੜਾ ਜਿਹਾ ਬਾਹਰ ਨਿਕਲੇ ਨੇ, ਜਿਸ ਜਗ੍ਹਾ ਤੇ ਬੁਛਾਰਾਂ ਹੁੰਦੀਆਂ ਨੇ, ਗੋਲੇ ਦਾਗੇ ਜਾਂਦੇ ਨੇ, ਉਸ ਜਗ੍ਹਾ ਤੋਂ ਜ਼ਰਾ ਜਿਹਾ ਪਹਿਲਾਂ ਖਾਲਸੇ ਦੀਆਂ ਸਿੱਖਾਂ ਦੀਆਂ ਜਿਹੜੀ ਫੌਜ ਟੁਕੜੀ ਹੈ, ਉਹਨਾਂ ਨੇ ਰੁਕ ਕੇ ਆਪਣੀ ਤੋਪ ਦੇ ਗੋਲੇ ਨੂੰ ਸਾਧ ਸੰਗਤ ਜੀ ਉਹ ਜਦੋਂ ਅੱਗ ਦੇਣੀ ਚਾਹੀਏ ਨਾ, ਜਦੋਂ ਅੱਗ ਦੇ ਕੇ ਤੋਪ ਦਾ ਗੋਲਾ ਦਾਗਿਆ ਜਾ ਰਿਹਾ ਤੇ ਅਚਾਨਕ ਉਸ ਦਾ ਪਹੀਆ ਟੁੱਟ ਕੇ ਥਿੜਕਿਆ ਤੇ ਨਿਸ਼ਾਨਾ ਜਿਹੜਾ ਜਿਸ ਜਗ੍ਹਾ ਤੇ ਲਗਾਇਆ ਜਾ ਰਿਹਾ ਸੀ ਨਾ, ਉਸ ਜਗ੍ਹਾ ਤੋਂ ਥਿੜਕ ਕੇ ਆਪਣੇ ਆਪ ਗੋਲਾ ਉਸ ਜਗ੍ਹਾ ਤੇ ਜਾ ਕੇ ਵੱਜਾ ਜਿੱਥੇ ਜਰਮਨੀ ਦੀਆਂ ਫੌਜਾਂ ਨੇ ਆਪਣਾ ਬੇਸ ਬਣਾਇਆ ਹੋਇਆ।
ਤੇ ਉਹ ਇੱਕ ਗੋਲੇ ਨੇ ਸਾਧ ਸੰਗਤ ਜੀ ਉਹ ਪੂਰੀ ਜੰਗ ਦਾ ਉਹ ਇਤਿਹਾਸ ਬਦਲ ਦਿੱਤਾ। ਜਿੱਥੇ ਜਰਮਨੀ ਦੀ ਜਿੱਤ ਤੈਅ ਸੀ ਨਾ, ਉੱਥੇ ਉਸ ਬੇਸ ਦੇ ਉੱਪਰ ਉਹਨਾਂ ਦਾ ਇਤਨਾ ਕੁ ਅਸਲਾ ਬਰੂਦ, ਇਤਨੇ ਕੁ ਸਾਰਾ ਸਿਸਟਮ ਉਹਨਾਂ ਦਾ ਜੰਗੀ ਪਿਆ ਸੀ ਜਿਹਦੇ ਨਾਲ ਉਹ ਜੰਗ ਲੜ ਰਹੇ ਸਨ, ਉਹ ਸਾਰਾ ਇੱਕੋ ਗੋਲੇ ਦੇ ਨਾਲ ਹੀ ਤਹਿਸ ਨਹਿਸ ਹੋ ਗਿਆ, ਉਖੜ ਗਿਆ। ਜਦੋਂ ਸਿੱਖਾਂ ਦੀਆਂ ਫੌਜਾਂ ਅੱਗੇ ਗਈਆਂ, ਕੋਈ ਹਮਲਾ ਨਾ ਹੋਇਆ, ਜਾ ਕੇ ਮੋਰਚਾ ਫਤਿਹ ਕਰ ਲਿਆ। ਕਮਾਂਡਰ ਹੈਰਾਨ, ਅੰਗਰੇਜ਼ ਹੈਰਾਨ ਵੀ ਇਹ ਸਭ ਕੁਝ ਹੋਇਆ ਕੀ, ਜਿੱਥੇ ਸਾਡੇ ਇੰਨੇ ਅੰਗਰੇਜ਼ ਸਿਪਾਹੀ ਖਤਮ ਹੋ ਗਏ, ਸ਼ਹੀਦ ਹੋ ਗਏ, ਤੇ ਉੱਥੇ ਸਿੱਖਾਂ ਦਾ ਇੱਕ ਵੀ ਪ੍ਰਾਣੀ ਸ਼ਹੀਦ ਨਹੀਂ ਹੋਇਆ, ਐਸਾ ਕੀ ਕੀਤਾ? ਕਹਿੰਦੇ ਕੀ ਹੈ ਦੱਸੋ, ਮਿਲੇ ਕੀ ਗੱਲ ਹੈ, ਕਿਵੇਂ ਤੁਸੀਂ ਇਹ ਕਿੱਥੋਂ ਇਦਾਂ ਕਰਾਮਾਤ ਕਿਹੜੀ ਕਰ ਲਈ? ਕਹਿੰਦੇ ਜੀ ਸਾਡੀ ਕੋਈ ਕਰਾਮਾਤ ਨਹੀਂ, ਇਹਦੇ ਵਿੱਚ ਸਾਡੇ ਗੁਰੂ ਦੀ ਕਰਾਮਾਤ ਹੈ, ਇਹ 'ਚ ਸਾਡੇ ਗੁਰੂ ਮਹਾਰਾਜ ਜੀ ਅੰਗ ਸੰਗ ਸਹਾਈ ਹੋਏ ਨੇ। ਅੱਜ ਮਰਿਆਦਾ ਅਨੁਸਾਰ ਅੱਜ ਵੀ ਸਾਧ ਸੰਗਤ ਜੀਓ, ਮੈਂ ਗੁਰੂ ਸਾਹਿਬ ਤੇ ਭਰੋਸਾ ਕਰਕੇ ਕਹਿਣਾ, ਵਿਸ਼ਵਾਸ ਕਰਕੇ ਕਹਿਣਾ, ਜੇ ਤੁਹਾਡਾ ਕੋਈ ਕਾਰਜ ਅੜਿਆ, ਰੁਕਿਆ, ਇੱਦਾਂ ਕੁਝ ਵੀ ਹੈ, ਤੁਸੀਂ ਮਰਿਆਦਾ ਨਾਲ ਮਨ ਸੁੱਚਾ ਕਰਕੇ ਦੇਗ ਤਿਆਰ ਕਰੋ ਕੜਾਹ ਪ੍ਰਸ਼ਾਦ ਦੀ, ਆਪ ਦੇਗ ਤਿਆਰ ਕਰੋ ਭਾਵਨਾ ਨਾਲ ਬਾਣੀ ਪੜ੍ਹ ਕੇ, ਆਪ ਅਰਦਾਸ ਕਰਕੇ, ਬੇਨਤੀ ਕਰਕੇ, ਮਹਾਰਾਜ ਦੇ ਹਾਜ਼ਰ ਨਾਜ਼ਰ ਜਾਣ ਕੇ, ਯੋਗ ਸ਼ਬਦਾਂ ਦੀ ਵਰਤੋਂ ਕਰਕੇ, ਨਾਲ ਬਾਣੀ ਦੀਆਂ ਪੰਕਤੀਆਂ ਪੜ੍ਹ ਕੇ, ਫਰਮਾਨ ਲਾ ਕੇ ਅਰਦਾਸ ਕਰੋ, ਮਹਾਰਾਜ ਪ੍ਰਵਾਨ ਕਰਦੇ ਨੇ। ਪ੍ਰਤੱਖ ਹੈ। ਗੁਰੂ ਮਹਾਰਾਜ ਜੀ ਨੇ ਤਾਂ ਗੁਰਬਾਣੀ ਵਿੱਚ ਅਰਦਾਸ ਦੇ ਵਿੱਚ ਸਾਨੂੰ ਸਾਰੀਆਂ ਹੀ ਬਖਸ਼ਿਸ਼ਾਂ ਪਾ ਕੇ ਦਿੱਤੀਆਂ ਨੇ, ਪਰ ਇਹ ਵਾਚੇ ਜਾਣੇ ਨੇ ਸਾਰੇ ਕਰਮ। ਨਾਲ ਨਾਲ ਕਰਮ ਵੀ ਚੰਗੇ ਹੋਣੇ ਚਾਹੀਦੇ ਨੇ। ਇਹ ਨਹੀਂ ਵੀ ਅਸੀਂ ਕਿਸੇ ਦੇ ਮਾੜਾ ਸੋਚ ਕੇ ਮਾੜੇ ਦੀ ਅਰਦਾਸ ਕਰੀ ਜਾਈਏ ਤੇ ਫਿਰ ਆਖੇ ਪ੍ਰਵਾਨ ਨਹੀਂ ਹੋ ਰਹੀ। ਬਾਹਰ ਅਸੀਂ ਕਿਸੇ ਨੂੰ ਮਾੜਾ ਆਖ ਕੇ ਤੇ ਅੰਦਰ ਆਪਣੇ ਭਲੇ ਦੀ ਅਰਦਾਸ ਕਰੀ ਜਾਈਏ, ਇਸ ਤਰ੍ਹਾਂ ਨਹੀਂ। ਇਹ ਕਰਮ ਜਿਹੜੇ ਨੇ ਸਾਰੇ ਚੰਗੇ ਮਾੜੇ ਸਾਡੇ ਵਾਚੇ ਜਾਂਦੇ ਨੇ, ਦੇਖੇ ਜਾਂਦੇ ਨੇ। ਇਸ ਕਰਕੇ ਮਨ ਸੁੱਚਾ ਹੋਣਾ ਬੜਾ ਜ਼ਰੂਰੀ ਹੈ ਅਰਦਾਸ ਕਰਨ ਲਈ। ਇਸ ਕਰਕੇ ਅਰਦਾਸ ਵਿੱਚ ਵੀ ਅਸੀਂ ਸਰਬੱਤ ਦਾ ਭਲਾ ਕਹਿੰਦੇ ਹਾਂ। ਸਭ ਤੋਂ ਪਹਿਲਾਂ ਆਪਣੇ ਮਨ ਦੇ ਕਰਮਾਂ ਨੂੰ ਠੀਕ ਕਰਕੇ, ਕਿਸੇ ਦੇ ਬਾਰੇ ਮਾੜੀ ਸੋਚ ਨੂੰ ਬਾਹਰ ਕੱਢ ਕੇ ਫਿਰ ਅਸੀਂ ਕੋਈ ਅਰਦਾਸ ਕਰਾਂਗੇ ਆਪਣੇ ਚੰਗੇ ਦੀ ਜਾਂ ਕੁਝ, ਉਹ ਪ੍ਰਵਾਨ ਹੋਏਗੀ, ਕਬੂਲ ਹੋਏਗੀ। ਸਤਿਗੁਰੂ ਮਹਾਰਾਜ ਕਹਿੰਦੇ ਭਾਈ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਉਹਦੇ ਦਰ ਤੇ ਵਾਚੀਆਂ ਜਾਣੀਆਂ ਹਨ। ਤੇ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਕਰਮਾਂ ਦੇ ਨਾਲ ਕੋਈ ਨੇੜੇ ਨੇ, ਕੁਝ ਦੂਰ ਨੇ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਤੇ ਜਿਨ੍ਹਾਂ ਨੇ ਨਾਮ ਧਿਆਇਆ। ਆਪਾਂ ਇਸ ਪੰਕਤੀ ਦੇ ਅਰਥ ਪਹਿਲਾਂ ਵੀ ਬਹੁਤ ਵਾਰ ਸਮਝੇ ਨੇ, ਚੰਗੀ ਤਰ੍ਹਾਂ ਸਮਝੇ ਨੇ। ਜਿਹੜੇ ਸੱਜਣਾ ਨੇ, ਜਿਹੜੇ ਗੁਰਮੁਖਾਂ ਨੇ ਵਾਹਿਗੁਰੂ ਜੀ ਦਾ ਨਾਮ ਧਿਆਇਆ, ਉਹ ਮੁਸ਼ੱਕਤਾਂ ਘਾਲ ਕੇ ਗਏ। ਹੋਰ ਕੇਤੀ ਛੁੱਟੀ ਨਾਲ, ਇੱਥੇ ਹੋਰ ਲਫ਼ਜ਼ ਮਹਾਰਾਜ ਨੇ ਐਡ ਕੀਤਾ ਹੈ। ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਦੇ ਸ਼ਲੋਕ ਵਿੱਚ ਹੋਰ ਨਹੀਂ ਹੈ, ਇੱਥੇ ਹੋਰ ਵੀ ਲਿਖਿਆ ਮਹਾਰਾਜ ਨੇ। ਹੋਰ ਕੇਤੀ ਛੁੱਟੀ ਨਾਲ, ਹੋਰ ਵੀ ਬੜਿਆਂ ਦੀ ਸਤਿਗੁਰੂ ਮਹਾਰਾਜ ਜੀ ਨੇ ਭਾਵ ਛੁੱਟੀ ਦਾ ਭਾਵ ਖਲਾਸੀ ਕਰਵਾ ਲਈ, ਮੁਕਤੀ ਕਰਵਾ ਲਈ। ਨਾਨਕ ਤੇ ਮੁਖ ਉਜਲੇ, ਨਾਲੇ ਉਹਨਾਂ ਦੇ ਮੁਖ ਉਜਲੇ ਹਨ, ਪਵਿੱਤਰ ਹਨ, ਸੋਹਣੇ ਹਨ। ਸੋ ਸਾਧ ਸੰਗਤ ਜੀਓ, ਇਤਨੀਆਂ ਬੇਨਤੀਆਂ ਆਪ ਜੀ ਅੱਜ ਦੀ ਕਥਾ ਦੇ ਵਿੱਚ ਪ੍ਰਵਾਨ ਕਰਨਾ। ਸਤਿਗੁਰੂ ਮਹਾਰਾਜ ਜੀ ਦਾ ਪਵਿੱਤਰ ਸ਼ਲੋਕ ਅਸੀਂ ਵਿਚਾਰਿਆ। ਸਤਿਕਾਰ ਕਰੀਏ ਪਾਣੀ ਦਾ, ਸਤਿਕਾਰ ਕਰੀਏ ਹਵਾ ਦਾ, ਸਤਿਕਾਰ ਕਰੀਏ ਆਪਣੀ ਧਰਤੀ ਮਾਤਾ ਦਾ, ਜਿਨ੍ਹਾਂ ਤੋਂ ਸਾਡਾ ਜੀਵਨ ਹੈ। ਇਹਨਾਂ ਤਿੰਨਾਂ ਚੀਜ਼ਾਂ ਤੋਂ ਬਿਨਾਂ ਅਸੀਂ ਜੀਵਨ ਦੀ ਕਲਪਨਾ ਨਹੀਂ ਕਰ ਸਕਦੇ। ਜਿੰਨਾ ਗੁਰੂ ਦਾ ਸਤਿਕਾਰ ਕਰਦੇ ਹਾਂ, ਇੰਨਾ ਕੁਦਰਤੀ ਇਹਨਾਂ ਦਾਤਾਂ ਦਾ ਵੀ ਸਤਿਕਾਰ ਕਰੀਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਭੁੱਲਾਂ ਦੀ ਖਿਮਾ ਕਰਨਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।